ਬਾਈ ਅਮ੍ਰਿਤਪਾਲ ਨੂੰ ਲੈ ਕੇ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। ਸਹੁੰ ਚੁੱਕ ਸਮਾਗਮ ਤੋਂ ਪਹਿਲਾਂ, ਚੌਵੀ ਜੂਨ ਨੂੰ ਜਿਹੜਾ ਸਹੁੰ ਚੁੱਕ ਸਮਾਗਮ ਹੋਣਾ ਹੈ, ਉਸ ਤੋਂ ਪਹਿਲਾਂ ਭਾਈ ਅਮ੍ਰਿਤਪਾਲ ਉੱਤੇ ਜਿਹੜੀ ਐਨਐਸਏ ਹੈ ਵਧਾ ਦਿੱਤੀ ਗਈ ਹੈ ਤੇ ਇਹਦਾ ਵਾਧਾ ਪੰਜਾਬ ਸਰਕਾਰ ਨੇ ਕੀਤਾ, ਕਿਉਂਕਿ ਜਿਹੜੇ ਅਜਨਾਲਾ ਦੇ ਐਸਐਚਓ ਨੇ ਉਹਨਾਂ ਨੇ ਰਿਪੋਰਟ ਬਣਾਈ ਹੈ ਤੇ ਪੰਜਾਬ ਸਰਕਾਰ ਨਾਲ ਮਿਲ ਕੇ ਜਿਹੜੀ ਐਨਐਸਏ ਐਨਐਸਏ ਵਿੱਚ ਵਾਧਾ ਕੀਤਾ ਹੈ ਤੇ ਕੇਂਦਰ ਸਰਕਾਰ ਦਾ ਵੀ ਹੱਥ ਹੋ ਸਕਦਾ ਹੈ ਤੇ ਜਿਹੜਾ ਇਹ ਨੁਕਸਾਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਭੁਗਤਣਾ ਪੈ ਸਕਦਾ ਹੈ, ਕਿਉਂਕਿ ਜਿਹੜਾ ਪੰਜਾਬ ਸਰਕਾਰ ਦਾ ਇਹਦੇ ਵਿੱਚ ਹੱਥ ਹੋ ਸਕਦਾ ਹੈ। ਭਾਈ ਅਮ੍ਰਿਤਪਾਲ ਉੱਤੇ ਲੋਕਾਂ ਨੇ ਜਿਹੜਾ ਲੋਕਾਂ ਨੇ ਪਸੰਦ ਕੀਤਾ ਭਾਈ ਅਮ੍ਰਿਤਪਾਲ ਨੂੰ, ਦੋ ਲੱਖ ਦੇ ਕਰੀਬ ਵੋਟਾਂ ਤੋਂ ਵੋਟਾਂ ਨਾਲ ਜਿਤਾਇਆ ਹੈ। ਖਡੂਰ ਸਾਹਿਬ ਤੋਂ ਐਮਪੀ ਬਣੇ ਨੇ, ਜੇਲ੍ਹ ਵਿੱਚੋਂ ਚੋਣ ਲੜਨ ਦਾ ਜਿਹੜਾ ਐਲਾਨ ਕਰਦੇ ਨੇ ਭਾਈ ਅਮ੍ਰਿਤਪਾਲ, ਵਾਰਿਸ ਪੰਜਾਬ ਦੇ ਮੁਖੀ ਵੀ ਨੇ ਤੇ ਹੁਣ ਭਾਈ ਅਮ੍ਰਿਤਪਾਲ ਉੱਤੇ ਜਿਹੜੀ ਐਨਐਸਏ ਲਗਾ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਚਿੱਠੀ ਵੀ ਲਿਖੀ ਗਈ ਸੀ ਪੰਜਾਬ ਪੰਜਾਬ ਸਰਕਾਰ ਨੂੰ ਵੀ ਭਾਈ ਅਮ੍ਰਿਤਪਾਲ ਨੂੰ ਛੱਡ ਦਿੱਤਾ ਜਾਵੇ, ਛੱਡਿਆ ਜਾਵੇ, ਉਹਨਾਂ ਤੇ ਐਨਐਸਏ ਖਤਮ ਕੀਤੀ ਜਾਵੇ, ਕਿਉਂਕਿ ਹੁਣ ਐਮਪੀ ਬਣ ਚੁੱਕੇ ਨੇ। ਪਰ ਜਿਹੜਾ ਕੋਈ ਵੀ ਹਾਂ ਜਾਂ ਨਾ ਨਹੀਂ ਆਈ ਉਹ ਚਿੱਠੀ ਦੀ, ਪੰਜਾਬ ਸਰਕਾਰ ਵੱਲੋਂ ਕੋਈ ਹਾਂ ਜਾਂ ਨਾ ਨਹੀਂ ਆਈ ਤੇ ਇਹਨਾਂ ਨੇ ਰਾਸ਼ਟਰਪਤੀ, ਇਹਨਾਂ ਦੇ ਸਾਥੀਆਂ ਨੇ ਰਾਸ਼ਟਰਪਤੀ ਨੂੰ ਵੀ ਇੱਕ ਚਿੱਠੀ ਲਿਖੀ ਸੀ ਤੇ ਉਹਦਾ ਵੀ ਕੋਈ ਜਵਾਬ ਨਹੀਂ ਆਇਆ ਤੇ ਭਾਈ ਅਮ੍ਰਿਤਪਾਲ ਉੱਤੇ ਜਿਹੜੀ ਐਨਐਸਏ ਹੈ ਵਧਾ ਦਿੱਤੀ ਗਈ ਹੈ। ਇਹਨਾਂ ਦੇ ਛੇ ਸਾਥੀਆਂ ਉੱਤੇ ਐਨਐਸਏ ਵਧਾ ਦਿੱਤੀ ਗਈ ਹੈ, ਜਿਹੜੇ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੀ। ਇਸ ਤੋਂ ਪਹਿਲਾਂ ਵੋਟਾਂ ਦੇ ਪਹਿਲਾਂ ਹੀ ਤੋਂ ਵੋਟਾਂ ਤੋਂ ਬਾਅਦ ਹੀ ਜਿਹੜੀ ਇਹਨਾਂ ਦੇ ਬਾਕੀ ਸਾਥੀ ਨੂੰ ਐਨਐਸਏ ਪਹਿਲਾਂ ਹੀ ਵਧਾ ਦਿੱਤੀ ਗਈ ਸੀ, ਜਿਵੇਂ ਪੱਪਲਪ੍ਰੀਤ ਇਹਨਾਂ ਦੇ ਚਾਚਾ ਜੀ, ਤੇ ਹੁਣ ਜਿਹੜੇ ਸਾਥੀ ਸ਼ਾਮਲ ਨੇ ਉਹਨਾਂ ਤੇ ਐਨਐਸਏ ਵਧਾਈ ਗਈ ਹੈ। ਉਹ ਨੇ ਪ੍ਰਧਾਨ ਮੰਤਰੀ ਬਾਜੇਕੇ ਦਾ ਨਾਮ ਸ਼ਾਮਲ ਹੈ, ਦਲਜੀਤ ਸਿੰਘ ਕਲਸੀ ਦਾ ਨਾਮ ਸ਼ਾਮਲ ਹੈ ਤੇ ਗੁਰਿੰਦਰਪਾਲ ਸਿੰਘ ਔਜਲੇ ਦਾ ਨਾਮ ਸ਼ਾਮਲ ਹੈ ਤੇ ਹੋਰ ਗੁਰਜੀਤ ਸਿੰਘ ਦਾ ਨਾਮ ਸ਼ਾਮਲ ਹੈ ਤੇ ਹੋਰ ਬਸੰਤ ਦੌਲਤਪੁਰ ਦਾ ਨਾਮ ਸ਼ਾਮਲ ਹੈ। ਤੇ ਬਾਕੀ ਜਿਹੜੇ ਪੱਪਲਪ੍ਰੀਤ ਨੇ ਉਹਨਾਂ ਤੇ ਪਹਿਲੇ ਹੀ ਐਨਐਸਏ ਜਿਹੜੀ ਐਨਐਸਏ ਵਧਾ ਦਿੱਤੀ ਗਈ ਸੀ ਤੇ ਹੁਣ ਬਹੁਤ ਹੀ ਵੱਡੀ ਅਪਡੇਟ ਆ ਰਹੀ ਹੈ। ਭਾਈ ਅਮ੍ਰਿਤਪਾਲ ਉੱਤੇ ਜਿਹੜੀ ਐਨਐਸਏ ਵਧਾ ਦਿੱਤੀ ਗਈ ਹੈ, ਇਹਨਾਂ ਨੂੰ ਆਰਜ਼ੀ ਤੌਰ ਤੇ ਜਿਹੜਾ ਛੱਡਣਗੇ, ਇਹਨਾਂ ਦੀ ਰਿਹਾਈ ਹੋ ਸਕਦੀ ਹੈ। ਆਰਜ਼ੀ ਤੌਰ ਤੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ ਜਿਹੜਾ ਚੌਵੀ ਜੂਨ ਹੋਣਾ, ਚੌਵੀ ਜੂਨ ਨੂੰ ਹੋਣਾ, ਤੇ ਉਹ ਵੀ ਦੇਖਣ ਵਾਲੀ ਗੱਲ ਹੋਵੇਗੀ ਵੀ ਸਹੁੰ ਚੁੱਕ ਸਮਾਗਮ ਦੇ ਵਿੱਚ ਭਾਈ ਅਮ੍ਰਿਤਪਾਲ ਸ਼ਾਮਲ ਹੁੰਦੇ ਨੇ, ਕਿਉਂਕਿ ਇਹਨਾਂ ਉੱਤੇ ਜਿਹੜੀ ਐਨਐਸਏ ਹੈ ਦੋ ਹਜ਼ਾਰ ਪੱਚੀ ਤੱਕ ਵਧਾ ਦਿੱਤੀ ਗਈ ਹੈ।